ਮੈਂ ਡੈਡੀ ਤੋਂ, ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਚੀਜ਼ ਸਿੱਖੀ ਹੈ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਉਹੀ ਚੀਜ਼, ਉਹੀ ਸੋਚ, ਉਹੀ ਗੁੜਤੀ ਲੈ ਕੇ ਅੱਗੇ ਚੱਲੇ ਆ। ਉਹਨਾਂ ਨੇ ਵੀ ਆਪਦੇ ਥੋੜੇ ਜਿਹੇ ਸਮੇਂ ਦੌਰਾਨ ਕੰਮਾਂ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਤੇ ਤੁਸੀਂ ਪਿਆਰ ਔਰ ਸਤਿਕਾਰ ਸਾਥ ਦੇਣ ਵਾਲੀ ਕੋਈ ਕਸਰ ਨਹੀਂ ਛੱਡੀ, ਤੇ ਇਸੇ ਕਰਕੇ ਅੱਜ ਇੰਨੇ ਸਾਲਾਂ ਬਾਅਦ ਵੀ ਉਨੇ ਹੀ ਪਿਆਰ, ਮਾਣ, ਸਤਿਕਾਰ ਤੁਹਾਡੇ ਵੱਲੋਂ ਮਿਲੀ ਜਾ ਰਿਹਾ ਹੈ। ਉਹਨਾਂ ਦੀ ਜੋ ਸੋਚ ਸੀ ਕੰਮਾਂ ਦੀ ਤੇ ਇਮਾਨਦਾਰੀ ਦੀ, ਉਸੇ ਮੁਤਾਬਕ ਆਮ ਆਦਮੀ ਪਾਰਟੀ ਜਦੋਂ ਤੁਸੀਂ ਸੇਵਾ ਬਖਸ਼ੀ ਹੈ ਪੰਜਾਬ ਦੇ ਵਿੱਚ, ਅੱਜ ਤਕਰੀਬਨ 3.75 ਸਾਲ ਹੋ ਗਏ ਤੇ ਮੈਨੂੰ ਸੁਨਾਮ ਹਲਕੇ ਦੇ ਵਿੱਚ ਸੇਵਾ ਬਖਸ਼ੀ ਹੈ। ਕੋਸ਼ਿਸ਼ ਰਹੀ ਹੈ ਕਿ ਜੋ ਸੰਗਤ ਨੇ ਹੁਕਮ ਕਰਤਾ ਉਹ ਕੰਮ ਪਹਿਲ ਦੇ ਆਧਾਰ ਤੇ ਹੋਵੇ। ਇਹ ਤਾਂ ਨਹੀਂ ਮੈਂ ਕਹਿੰਦਾ ਕਿ ਜੀ ਮੈਂ ਸਾਰੇ ਦੇ ਸਾਰੇ ਕੰਮ ਕਰਤੇ। ਸਾਰੇ ਕੰਮ ਤਾਂ ਜੇ ਆਪਣਾ ਚਾਰ ਜੀਆਂ ਦਾ ਘਰ ਹੋਵੇ ਭਾਈ, ਉਹਦੇ 'ਚ ਵੀ ਪੂਰੇ ਨਹੀਂ ਹੁੰਦੇ ਹੈਗੇ, ਥੋੜਾ ਸਮਾਂ ਲੱਗ ਜਾਂਦਾ ਹੈ। ਪਰ ਮੇਰੇ ਵੱਲੋਂ ਕੋਸ਼ਿਸ਼ ਰਹੀ ਹੈ ਕਿ ਜੋ ਨਗਰ ਨੇ ਕਿਸੇ ਇੱਕ ਵਿਅਕਤੀ ਨੇ ਵੀ ਹੁਕਮ ਕਰਤਾ ਤੇ ਕੰਮ ਹੋਣ ਵਾਲਾ ਹੈ ਤੇ ਉਹਨੂੰ ਪਹਿਲ ਦੇ ਆਧਾਰ ਦੇ ਉੱਪਰ ਉਹਦਾ ਮਗਰਾ ਕੀਤਾ ਜਾਵੇ, ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਹੜੇ ਕੰਮ ਗਣਾਏ ਨੇ, ਚਾਹੇ ਮੇਰੇ ਲਿੱਧਰ ਵਾਲੇ ਆਪਣਾ ਸਾਥੀਆਂ ਨੇ ਗੱਲ ਕੀਤੀ ਹੈ ਕਿ ਇੰਨੇ ਸਾਲਾਂ ਦਾ 50-60 ਸਾਲ ਹੋ ਗਏ ਸੀਗੇ ਕੋਸ਼ਿਸ਼ ਕਰਦੇ, ਇੱਕ ਡਰੇਨ ਦੇ ਉੱਪਰ ਪੁਲ ਸੀਗਾ, ਨਹੀਂ ਹੋਇਆ। ਸਾਫ਼ ਨੀਅਤ ਨਾਲ ਕੋਸ਼ਿਸ਼ ਕਰੋ ਤੇ ਬਾਬਾ ਨਾਨਕ ਆਪੇ ਭਾਗ ਲਾ ਦਿੰਦਾ, ਇਹ ਮੈਂ ਮੰਨ ਕੇ ਚੱਲਦਾ। ਚਾਹੇ ਬਹਾਦਰਪੁਰ ਦੀ sarpanch ਸਾਹਿਬ ਨੇ ਗੱਲ ਕੀਤੀ ਹੈ। ਸੋ ਇਹੀ ਸੋਚ ਪੰਜਾਬ ਪੱਧਰ ਤੇ ਲੈ ਕੇ ਚੱਲ ਰਹੇ ਹਾਂ। ਅੱਜ ਹਰ ਘਰ ਨੂੰ 600 ਯੂਨਿਟ ਬਿਜਲੀ ਹੈ ਜਿਹੜੀ, ਉਹ ਇਹ ਪਹਿਲਾਂ ਕਹਿੰਦੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ ਬਾਕੀ ਪਾਰਟੀਆਂ ਵਾਲੇ ਕਿ ਕਿੱਥੋਂ ਦੇ ਦੇਣਗੇ ਜਦੋਂ ਅਸੀਂ ਵਾਅਦਾ ਕੀਤਾ ਸੀਗਾ, ਤੇ ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਮੁਲਾਜ਼ਮ ਨੇ, ਸਾਰਾ ਕੁਝ ਉਹੀ ਹੈ। ਅੱਜ ਤਕਰੀਬਨ 3.5 ਸਾਲ ਹੋ ਗਏ ਮਿਲ ਰਹੀ ਹੈ। ਕਿਸਾਨ ਭਰਾ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧੇ ਫਿਰਦੇ ਸੀਗੇ, ਹੁਣ ਦਿਨੇ ਲਾਈਟ ਆਉਂਦੀ ਹੈ, ਮੋਟਰਾਂ ਬੰਦ ਕਰਕੇ ਝੋਨੇ ਨੇ ਜਿਹੜੇ ਉਹ ਲੱਗਣ ਲੱਗ ਗਏ। ਜਿਹੜੇ ਗ੍ਰਿਡ ਪਹਿਲਾਂ ਸਰਕਾਰਾਂ ਵੇਚਦੀਆਂ ਸੀਗੀਆਂ ਆਪਦੀਆਂ ਪ੍ਰਾਪਰਟੀਆਂ ਪ੍ਰਾਈਵੇਟ ਕੰਪਨੀਆਂ ਨੂੰ, ਇਹ ਪਹਿਲੀ ਇਹੋ ਜਿਹੀ ਸਰਕਾਰ ਹੈ ਕਿ ਪ੍ਰਾਈਵੇਟ ਕੰਪਨੀ ਤੋਂ 540 ਮੈਗਾਵਾਟ ਦਾ GVK ਦਾ ਥਰਮਲ ਪਾਵਰ ਪਲਾਂਟ ਹੈ ਜਿਹੜਾ, ਉਹ ਸਭ ਤੋਂ ਸਸਤੇ ਰੇਟਾਂ ਦੇ ਉੱਪਰ ਖਰੀਦ ਲਿਆ। ਜਿਹੜੀ ਉਹ ਇੱਕ ਡਰੇਨ ਦੀ, ਇੱਕ ਨਾਲੇ ਦੀ ਸਫਾਈ ਹੋ ਜੇ, ਉਹ ਤੇ ਮੁੜ ਕੇ 5-7 ਸਾਲ ਲੋੜ ਨਹੀਂ ਹੈਗੀ। ਸੋ 5 ਸਾਲ ਤੋਂ ਪਹਿਲਾਂ ਉਸ ਨਾਲੇ ਦੀ ਜੇ ਸਫਾਈ ਅਸੀਂ ਨਰੇਗਾ ਦੇ ਵਿੱਚੋਂ ਨਹੀਂ ਦੇਵਾਂਗੇ। ਇਹ ਕੇਂਦਰ ਵਾਲਿਆਂ ਨੇ, ਭਾਜਪਾ ਵਾਲਿਆਂ ਨੇ ਗਲਤ ਫੈਸਲਾ ਕਰਤਾ, ਜਦ ਕਿ ਉਹਨਾਂ ਨੂੰ ਦਿੱਲੀ ਬੈਠੇ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ। ਸਾਡੇ ਪਾਰਟੀ ਵੱਲੋਂ ਵੀ ਔਰ ਸਰਕਾਰ ਵੱਲੋਂ ਵੀ ਇਹ ਮਸਲਾ ਜਿਹੜਾ ਚੱਕਿਆ ਜਾ ਰਿਹਾ, ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਤਿੰਨੇ, ਉਹਨਾਂ ਨੂੰ ਵੀ ਕਿਹਾ ਹੋਇਆ, ਉਹ ਕੇਂਦਰ ਦੇ ਨਾਲ ਮਸਲਾ ਚੱਕ ਰਹੇ ਨੇ ਕਿ ਭਾਈ ਇਹ ਇੰਨੀ ਕੋਈ ਹੁਣ ਬੂਟੀ ਆ ਗਈ, ਹੁਣ ਜ਼ਰੂਰੀ ਥੋੜ੍ਹੀ ਹੈ ਬੂਟੀ ਨੇ ਜਾਂ ਜਿਹੜੇ ਖਾਲਿਆਂ ਦੀ ਸਫਾਈ ਹੈ, ਜ਼ਰੂਰੀ ਥੋੜ੍ਹਾ ਕਿ 5-7 ਸਾਲ ਉੱਥੇ ਘਾਹ ਹੀ ਨਹੀਂ ਹੋਊਗਾ।
ਠੀਕ ਹੈ ਨਾ? ਤਾਂ ਉਸ ਕਰਕੇ ਉਹ ਮਸਲਾ ਹੈਗਾ ਕੇਂਦਰ ਦੇ ਨਾਲ, ਉਹਦੇ ਕਰਕੇ ਇਹ ਦਿੱਕਤ ਹੈ ਕਾਫੀ ਜ਼ਿਆਦਾ ਆਈ ਪਈ ਹੈ ਵੀ ਜੇ ਸਪੋਜ਼ 100 ਕਾਰਡ ਬਣੇ ਹੋਏ ਨੇ ਤੇ ਉਹ 100 ਕਾਰਡ ਜਦੋਂ ਕੰਮ ਹੀ ਘਟਾਤਾ ਉਹਨਾਂ ਨੇ, ਉਹ 20-30 ਬੰਦੇ ਨੂੰ ਹੀ ਕੰਮ ਮਿਲ ਪਾਉਂਦਾ ਹੈ। ਆਹੀ ਪ੍ਰੋਬਲਮ ਹੈ ਨਾ ਜੀ।
ਹਾਂਜੀ ਹਾਂਜੀ।
ਸੋ ਇਹ ਲੱਗੇ ਹੋਏ ਆ ਜੀ, ਪਰ ਇਹਦੇ 'ਚ ਇਹ ਫੈਸਲਾ ਜਿਹੜਾ ਉਹ ਕੇਂਦਰ ਸਰਕਾਰ ਨੇ ਲਿਆ, ਉਹ ਤੇ ਲੱਗੇ ਹੋਏ ਆ ਅਸੀਂ ਸਾਰੇ। ਪਰਮਾਤਮਾ ਸੁੱਖ ਰੱਖੇ, ਉਹਨਾਂ ਨੂੰ ਸ਼ਾਇਦ ਸਮਝ ਆ ਜੇ।